परेड सावधान! परेड सामने से तेज चाल चलेगा, तेज चाल चल।
पापा, मेरे पापा, पापा, मेरे।
जिगरा से आके सुन ले आसपास के गामां में, आगे अड़ जा छोरा लड़ जा ना झूठा करूं ड्रामा मैं, आगे अड़ जा छोरा लड़ जा ना झूठा करूं ड्रामा मैं। सासू राजी हो जा देख के जमाई, खड़ा देखना। मेरी मोटर सूट पहन के आई बजैया। पीसा मेरा यार तेरा, मन्ने चाहिए प्यार तेरा, शर्मा के तू आँख हिला दे, बस जावे घर बार मेरा, शर्मा के तू आँख हिला।
सबसे प्यारा कौन है? पापा, मेरे पापा, पापा, मेरे पापा। Is Karuna, chubby cheeks, dimple cheeks, rosy lips, teeth within, curly hair, very fair, eyes are blue, eyes are blue, lovely too. Teacher's pet, is that you? Yes, yes, yes. Thank you.
रे चंगो चाली बाजी ताली मारेगी तू छोरे ने, तेरे बिना फीका लागू आग लगा दूं टोरे ने, तेरे बिना फीका लागू आग लगा दूं टोरे ने। छोरा तेरे पे उड़ा देगा कमाई, बचाइयो ਮੇਰੇ ਰਾਮ, यो खड़ा देखे गाम। मेरी मोटो सूट पहर के ने।
ਹੈ, ਅਭੰਜ ਹੈ, ਅਝੂਝ ਹੈ, ਅਝੰਜ ਹੈ, ਅਮੀਕ ਹੈ, ਰਫੀਕ ਹੈ, ਅਧੰਧ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਜਾਹ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸ਼ਰੀਕ ਹੈ, ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ ਫਿਰ ਏਕ ਹੈ, ਭੁਜੰਗ ਪ੍ਰਯਾਤ।
ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਾਡਾ ਸਾਲਾਨਾ ਇਨਾਮ ਵੰਡ ਸਮਾਰੋਹ ਹੈ, ਬੱਚਿਆਂ ਦੀ ਇੱਕ ਸਾਲ ਦੀ ਮਿਹਨਤ ਹੈ, ਜਿੰਨੀ ਬੱਚਿਆਂ ਨੇ ਪੜ੍ਹਾਈ ਕੀਤੀ ਹੈ, ਉਹਦਾ ਜਿਹੜਾ ਨਿਚੋੜ ਹੈ, ਉਹ ਅਸੀਂ ਅੱਜ ਦੇ ਦਿਨ ਹਰ ਸਾਲ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਖਰੜ ਦੇ ਪ੍ਰਿੰਸੀਪਲ ਅਤੇ ਸਟਾਫ ਇਸ ਫੰਕਸ਼ਨ ਨੂੰ ਕਰਦੇ ਹਾਂ। ਔਰ ਬੱਚਿਆਂ ਦਾ ਗੇਮਾਂ, ਐਜੂਕੇਸ਼ਨ ਦੇ ਪੱਧਰ ਤੇ ਜਿਨ੍ਹਾਂ ਨੇ ਇਨਾਮ ਪ੍ਰਾਪਤ ਕੀਤੇ ਹੈ, ਉਹਨਾਂ ਨੂੰ ਇਨਾਮ ਵੀ ਦੇਣੇ ਹੈ। ਔਰ ਸਾਡਾ ਇਸ ਸੰਸਥਾ ਦਾ ਨਿਸ਼ਾਨਾ ਵੀ ਹੈ ਕਿ ਬੜੇ ਲੰਬੇ ਸਮਿਆਂ ਤੋਂ ਜਿੱਥੇ ਧਾਰਮਿਕ ਤੌਰ ਤੇ ਧਾਰਮਿਕ ਖੇਤਰ ਦੇ ਵਿੱਚ ਯੋਗਦਾਨ ਪਾਉਂਦੀ ਹੈ, ਉੱਥੇ ਵਿੱਦਿਆ ਖੇਤਰ ਦੇ ਵਿੱਚ ਵੀ ਪੁਰਾਣਾ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜੀ। ਅੱਜ ਅਸੀਂ ਕੰਪੀਟੀਸ਼ਨ ਦਾ ਯੁੱਗ ਹੈ। ਹਾਂਜੀ। ਬੜਾ ਅੱਜ ਦੇ ਯੁੱਗ ਦੇ ਵਿੱਚ ਵੀ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਬੱਚੇ ਆ ਜਿਹੜੇ ਉਸੇ ਤਰ੍ਹਾਂ ਇਹਨਾਂ ਸੰਸਥਾਵਾਂ ਦੇ ਵਿੱਚੋਂ ਪੜ੍ਹਾਈ ਪੜ੍ਹ ਕੇ ਆਪਣਾ ਜੀਵਨ ਵਧੀਆ ਬਣਾਉਣ। ਔਰ ਸਾਡੇ ਸਟਾਫ ਦੀ, ਪ੍ਰਿੰਸੀਪਲ ਦਾ ਵੀ ਬਹੁਤ ਵੱਡਾ ਮਿਹਨਤ ਹੈ। ਉਸ ਮਿਹਨਤ ਦੇ ਸਦਕੇ ਹੀ ਇਸ ਕੰਪੀਟੀਸ਼ਨ ਦੇ ਯੁੱਗ ਦੇ ਵਿੱਚ ਅਸੀਂ ਚੱਲ ਰਹੇ ਹਾਂ। ਜੀ। ਔਰ ਸਾਡਾ ਫਰਜ਼ ਵੀ ਬਣਦਾ ਹੈ ਕਿ ਇਹ ਜਿਹੜੀ ਸੰਸਥਾ ਹੈ, ਸਰਦਾਰ ਰਵੀਂਦਰ ਸਿੰਘ ਜੀ ਸਾਬਕਾ ਸਪੀਕਰ, ਉਹਨਾਂ ਦੇ ਪਰਿਵਾਰ ਨੇ ਬੜੇ ਉੱਦਮ ਦੇ ਨਾਲ ਇਹਨੂੰ ਖੜ੍ਹੀ ਕੀਤਾ ਔਰ ਉਹਨਾਂ ਨੇ ਮਿਹਨਤ ਕਰਕੇ ਆਪਣੇ ਜੇਬ ਤੇ ਪੈਸਾ ਲਾ ਕੇ ਇਹ ਸਕੂਲ ਖੋਲ੍ਹੇ ਜੀ, ਜਿਹੜੇ ਕਿ ਰੋਪੜ, ਮੋਹਾਲੀ, ਅੰਬਾਲਾ ਤੱਕ ਚੱਲ ਰਹੇ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਸਕੂਲਾਂ ਨੂੰ ਹੋਰ ਅੱਗੇ ਲੈ ਕੇ ਜਾਈਏ।
ਤੇ ਬੱਚਿਆਂ ਨੂੰ ਕੀ ਅਪੀਲ ਕਰੋਗੇ ਜੀ?
ਬੱਚਿਆਂ ਨੂੰ ਤਾਂ ਅਸੀਂ ਇਹੀ ਅਪੀਲ ਕਰਾਂਗੇ ਕਿ ਪਹਿਲਾਂ ਜਿਹੜੇ ਧਰਮ 'ਚ ਪੈਦਾ ਹੋਏ ਆ, ਧਰਮ ਨਾਲ ਜੁੜੋ, ਚੰਗੀ ਪੜ੍ਹਾਈ ਪੜ੍ਹੋ, ਚੰਗੇ ਖਿਡਾਰੀ ਬਣੋ, ਚੰਗੇ ਨਾਗਰਿਕ ਬਣੋ। ਜੇ ਇਹ ਚੀਜ਼ਾਂ ਬੱਚੇ ਸਾਡੇ ਕੋਲ ਤੇ ਲੈ ਜਾਣ ਤਾਂ ਸਾਡਾ ਮਿਸ਼ਨ ਪੂਰਾ।
ਤੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ ਜੀ? ਜੋ ਹਾਲਾਤ ਨੇ ਪੰਜਾਬ ਦੇ, ਲਾਅ ਐਂਡ ਆਰਡਰ ਦੀਆਂ ਜਿਹੜੀਆਂ ਧੱਜੀਆਂ ਉੱਡ ਰਹੀਆਂ ਨੇ, ਕਿਤੇ ਲੁੱਟਾਂ ਹੋ ਰਹੀਆਂ, ਕਿਤੇ ਖੋਹਾਂ ਹੋ ਰਹੀਆਂ, ਕਤਲ ਸਰੇਆਮ ਹੋ ਰਹੇ ਨੇ, ਹਾਲਾਤ ਜਿਹੜੇ ਨੇ ਕਿੱਧਰ ਨੂੰ ਜਾ ਰਹੇ ਨੇ ਜੀ?
ਸਮਝ ਨਹੀਂ ਆਉਂਦੀ ਇਹ ਚੀਜ਼ ਦੀ ਵੀ ਕੇਂਦਰ ਪੰਜਾਬ ਨੂੰ ਕਿੱਥੇ ਰੱਖਣਾ ਚਾਹੁੰਦਾ। ਸਾਡੇ ਦੇਖਦੇ ਦੇਖਦੇ ਇਹ ਤੀਜੀ ਕਿਸ਼ਤ ਆਈ। ਤੀਜੀ ਵਾਰੀ ਸ਼ੁਰੂਆਤ ਹੋਈ ਹੈ। ਅੱਜ ਤੋਂ 40-50 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਲੁੱਟਾਂ, ਖੋਹਾਂ, ਚੱਕ ਚੱਕ ਕੇ ਬੰਦੇ ਮਾਰੀ ਕੁੱਟੀ ਜਾਣੇ। ਫਿਰ 90 ਦੇ ਆਲੇ ਦੁਆਲੇ ਆ ਕੇ, 84 ਤੋਂ 90 ਤੱਕ ਬੜਾ ਮਾੜਾ ਹਾਲ ਕਰਿਆ। ਉਹੀ ਚੀਜ਼ ਹੁਣ ਫਿਰ ਸ਼ੁਰੂ ਕਰ ਦਿੱਤੀ। ਕਿਉਂ ਲੋੜ ਪੈਂਦੀ ਹੈ ਇਹਨਾਂ ਨੂੰ? ਕੀ ਸਾਤੇ ਡਰ ਹੈ, ਸਮਝ ਨਹੀਂ ਆ ਰਿਹਾ। ਲੋਕ ਕੰਮ ਕਰਦੇ ਆ, ਅਸੀਂ ਹੁਣ ਪਿੰਡਾਂ ਦੇ ਵਿੱਚੋਂ ਆਏ ਹਾਂ, ਆਪਣੇ ਕਿਸੇ ਦੇ ਵਿਆਹ ਹੈ, ਕਿਸੇ ਦੇ ਭੋਗ ਹੈ, ਆਪਣੀਆਂ ਖੁਸ਼ੀਆਂ ਮਨਾਉਂਦੇ ਆ। ਇਹਨਾਂ ਨੂੰ ਇਹ ਸਾਡੀਆਂ ਖੁਸ਼ੀਆਂ ਪਸੰਦ ਨਹੀਂ ਆਉਂਦੀਆਂ। ਨਸ਼ੇ ਆਲੇ ਦੁਆਲੇ ਜਿੰਨੇ ਵੀ ਸੂਬੇ ਆ, ਇੱਥੇ ਲਿਆ ਕੇ ਹੈੱਡਕੁਆਟਰ ਬਣਾਇਆ ਹੋਇਆ, ਜੁੰਡੇ ਸਾਡੇ ਲਾਉਂਦੇ ਆ।
ਜੀ।
ਸਾਡੇ ਪੰਜਾਬੀਆਂ ਨੂੰ ਨਸ਼ੇੜੀ ਕਰਕੇ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ, ਉਹਨਾਂ ਨੂੰ ਨਸ਼ੇੜੀ ਕਰਕੇ ਬਰਬਾਦ ਕਰ ਰਹੇ।
ਜੀ।
ਕੋਈ ਇਲੈਕਸ਼ਨ ਆ ਜਾਂਦੀ ਹੈ ਜਾਂ ਕਿਤੇ ਕੋਈ ਮਾੜਾ ਜਿਹਾ ਕੰਮ ਆਉਂਦਾ ਤਾਂ ਉੱਥੇ ਦਾਰੂ ਦੀਆਂ ਪੇਟੀਆਂ ਸੁੱਟ ਦਿੰਦੇ ਨੇ।
ਜੀ।
ਕਿਆ ਜਿਹੜੀਆਂ ਮਤਲਬ ਏਜੰਸੀਆਂ, ਸਰਕਾਰਾਂ, ਪੁਲਿਸ ਹੈ, ਉਹਨਾਂ ਨੂੰ ਰੋਕ ਨਹੀਂ ਸਕਦੀ? ਜਿੱਥੇ ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ, ਉਹਨਾਂ ਨੂੰ ਕੋਈ ਟੋਕ ਨਹੀਂ ਸਕਦਾ?
ਜੀ।
ਇਹ ਸਾਨੂੰ ਬਰਬਾਦ ਕਰਨ ਦੀ ਨਿਸ਼ਾਨੀ।
ਹਾਂ। ਤੇ ਕੰਧੌਲਾ ਸਾਹਿਬ, ਇੱਕ ਗੱਲ ਹੋਰ ਹੈ, ਸ਼੍ਰੋਮਣੀ ਅਕਾਲੀ ਦਲ ਜਮਾਂ ਹੀ ਪਿਛੜ ਗਈ ਹੈ। ਕਿਆ ਇਹੀ ਜਿਹੀ ਵਜ੍ਹਾ ਰਹੀ ਜਦੋਂ ਤੱਕ ਪ੍ਰਕਾਸ਼ ਸਿੰਘ ਬਾਦਲ, ਰਵਿੰਦਰ ਸਿੰਘ ਵੀ ਉਹਨਾਂ ਦੇ ਕਦੇ ਨਾਲ ਹੁੰਦੇ ਸੀ, ਤੇ ਹੁਣ ਹਾਲਾਤ ਦੇਖੋ ਕੀ ਬਣ ਗਏ ਨੇ, ਕਹਿੰਦੇ ਜਿੱਤਣਾ ਤੱਕ ਮੁਸ਼ਕਲ ਹੋ ਗਿਆ, ਆਪਸ ਵਿੱਚ ਫੁੱਟ ਬਹੁਤ ਪਈ ਵੀ ਹੈ। ਇਹਦਾ ਕੀ, ਕਿੱਥੇ ਦੇਖ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਜੀ?
ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗੱਲ ਹੈ, ਜਿਹੜਾ ਘਰ ਇਕੱਠੇ ਹੋ ਕੇ ਕੰਮ ਕਰਦਾ ਹੈ, ਖੇਤ ਵਾਲਾ ਖੇਤ ਨੂੰ, ਟਰੱਕ ਵਾਲਾ ਟਰੱਕ ਨੂੰ, ਨੌਕਰੀ ਵਾਲਾ ਨੌਕਰੀ ਨੂੰ, ਹੋਰ ਜਿਹੜਾ ਕੰਮ ਛੇੜਿਆ ਉਹਨੂੰ ਚਲੇ ਗਿਆ, ਤਾਂ ਸਮਝੋ ਵੀ ਉਹ ਘਰ ਤਰੱਕੀ ਪਰ ਹੈ। ਜਿਹੜਾ ਘੁੰਮ ਘੁਮਾ ਕੇ ਆ ਕੇ ਉੱਥੇ ਨੂੰ ਵੜੀ ਜਾਣਾ ਹੈ, ਉਹ ਫੇਲ ਹੈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਤੁਸੀਂ ਸਰਦਾਰ ਰਵਿੰਦਰ ਸਿੰਘ ਦੀ ਗੱਲ ਕੀਤੀ ਹੈ, ਪੁਰਾਣੇ ਸਮਿਆਂ ਦੀ ਗੱਲ ਕੀਤੀ ਹੈ, ਜਿੰਨੇ ਜਥੇਦਾਰ ਲੋਕ ਹੁੰਦੇ ਸੀ, ਹਾਂਜੀ, ਉਹ ਆਪਣੀ ਆਪਣੀਆਂ ਡਿਊਟੀਆਂ ਨਿਭਾਉਂਦੇ ਸੀ।
ਹਾਂਜੀ। ਜੀ।
ਜਦੋਂ ਕੋਈ ਸੀਨੀਅਰ ਬੰਦਾ ਆਉਂਦਾ ਸੀ, ਜੀ, ਤਾਂ ਉਹਨਾਂ ਨੂੰ ਜਾ ਕੇ ਚੈੱਕ ਕਰਦਾ ਸੀ। ਬੜੀ ਖੁਸ਼ੀ ਦੇ ਨਾਲ ਸਾਡੇ ਪਿੰਡਾਂ ਵਿੱਚ ਆਹ ਜੀ, ਸਾਡੇ ਪਿੰਡਾਂ 'ਚ ਇੰਨੇ ਗੁਰਸਿੱਖ ਬਣ ਗਏ, ਆਹ ਅਸੀਂ ਮੀਟਿੰਗਾਂ ਕੀਤੀਆਂ, ਖੁਸ਼ ਹੋ ਕੇ ਦੱਸਦੇ ਸੀ।
ਜੀ।
ਆਹ ਜਦੋਂ ਤੋਂ ਬਾਦਲਾਂ ਦਾ ਕੱਲਿਆਂ ਦਾ ਰਾਜ ਆਇਆ ਹੈ, ਇਹਨਾਂ ਨੇ ਇਹ ਚੀਜ਼ੇਂ ਖਤਮ ਕਰਤੀ।
ਜੀ।
ਜਥੇਦਾਰ ਸਿਸਟਮ ਹੀ ਖਤਮ ਕਰਤਾ।
ਜੀ।
ਅੱਗੇ ਜਦੋਂ ਜਿਹੜੇ ਜ਼ਿਲ੍ਹੇ ਦੇ ਜਾਂ ਸਰਕਲ ਦੇ ਪੰਜ ਛੇ ਜਥੇਦਾਰ ਹੁੰਦੇ ਸੀ, ਅਕਾਲੀ ਜਥੇਦਾਰ, ਉਹਨਾਂ ਤੇ ਸਾਰਾ ਪ੍ਰਸ਼ਾਸਨ ਡਰਦਾ ਹੁੰਦਾ ਸੀ।
ਜੀ।
ਅੱਜ ਉਹ ਖਤਮ ਹੀ ਕਰਤੇ ਜ਼ਿਲ੍ਹਾ ਜਥੇਦਾਰ। 1996-95 ਵਿੱਚ ਜਦੋਂ ਪੰਜਾਬੀ ਕਾਨਫਰੰਸ ਹੋਈ ਉੱਥੇ ਮੋਗੇ ਦੇ ਵਿੱਚ, ਉਸ ਦਿਨ ਅਕਾਲੀ ਦਲ ਖਤਮ ਹੋ ਗਿਆ ਸੀ। ਉਹ ਤੋਂ ਬਾਅਦ ਜਦੋਂ ਜਲੰਧਰ ਦੇ ਵਿੱਚ ਸਰਦਾਰ ਰਵਿੰਦਰ ਸਿੰਘ ਨੇ ਮੀਟਿੰਗ ਕੀਤੀ ਹੈ, ਉੱਥੇ ਉਹਨਾਂ ਨੇ ਅਕਾਲੀ ਦਲ 1920 ਹੋਂਦ ਵਿੱਚ ਲੈ ਕੇ ਆਂਦਾ।
ਅਗਰ ਹੁਣ ਜਿਹੜੇ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਅਗਰ ਸੁਖਬੀਰ ਸਿੰਘ ਬਾਦਲ ਤੁਹਾਡੀ ਪਾਰਟੀ ਨੂੰ ਇਕਜੁੱਟ ਹੋਣ ਲਈ ਅਪੀਲ ਕਰਨਗੇ, ਕਿਆ ਇਕਜੁੱਟ ਹੋ ਸਕਦੇ ਹੈ ਪੰਜਾਬ ਦੇ ਖਾਤਰ ਜੀ?
ਇਕਜੁੱਟ ਹੋਣ ਦਾ ਅਸੀਂ ਤਾਂ ਕਦੇ ਰੌਲਾ ਪਾਉਂਦੇ ਹਾਂ ਵੀ ਜਿਹੜੇ ਮਤਲਬ ਤੁਸੀਂ ਜਿੰਨੇ ਪੁਰਾਣੇ ਜਥੇਦਾਰ ਆ, ਪੁਰਾਣੇ ਕੰਮ ਕਰਨ ਵਾਲੇ, ਸਾਡੇ ਨਵੇਂ ਨੌਜਵਾਨ ਹੈ, ਇਹਨਾਂ ਨੂੰ ਵਾਂਗਡੋਰ ਸੰਭਾਲੋ, ਆਪੇ ਇਕੱਠੇ ਹੋ ਗਏ। ਉਹ ਫਿਰ ਤੁਹਾਡੀ ਗੱਲ ਉਹ ਵਿੱਚ ਰਹੇਗੀ।
ਹਾਂਜੀ।
ਵੀ ਅਕਾਲੀ ਦਲ 1920 ਬਣਾ ਕੇ ਜਦੋਂ ਅਸੀਂ ਬਾਹਰ ਆਏ, ਸਾਡੇ ਸਾਥੀ ਕਹਿੰਦੇ ਆ 1920 ਕਿਉਂ ਰੱਖਤਾ ਨਾਂ?
ਅਸੀਂ ਵੀ ਜਵਾਬ ਦੇਣ ਜੋਗੇ ਨਾ। ਰਵੀ ਸਾਹਿਬ ਨੂੰ ਪੁੱਛਿਆ ਕਿ ਉਹ ਕਹਿੰਦੇ ਤੁਸੀਂ ਪੜ੍ਹਿਆ ਨਹੀਂ ਵੀ ਮੋਗੇ ਵਿੱਚ ਉਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਤਾ। ਸਾਡੇ ਬਾਬਿਆਂ ਨੇ ਕਹਿੰਦੇ ਅਕਾਲੀ ਦਲ ਬਣਾਇਆ ਸੀ 1920 ਚ, ਉਹਨਾਂ ਨੇ ਖਤਮ ਕਰਤਾ, ਅਸੀਂ ਤਾਂ ਨੀਂਹ ਫੇਰ ਰੱਖਤੀ। ਆਹ ਨਾਂ 1920 ਤਾਂ ਰੱਖਿਆ। ਅੱਜ ਜਿੰਨੇ ਬਾਦਲ ਦੇ ਘਰ ਦੇ ਵਿੱਚ ਜਥੇਦਾਰ ਬੈਠੇ ਬੋਲਦੇ ਆ, ਅਸੀਂ 1920 ਅਕਾਲੀ ਦਲ ਵਰਗੀ ਚੀਜ਼ ਲੈ ਕੇ ਆਉਣੀ ਹੈ। ਰਵੀ ਸਾਹਿਬ ਨੇ 25 ਸਾਲ ਪਹਿਲਾਂ ਲਿਆਂਦੀ, ਇੰਨਾ ਹੀ ਫਰਕ ਹੈ।
ਤੇ ਕੰਦੋਲਾ ਸਾਹਿਬ,
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਰਹੀਆਂ, ਉਹਦੇ ਵਿੱਚ ਆਪਣਾ ਕੀ ਰੋਲ ਰਹੇਗਾ ਪਾਰਟੀ ਦਾ?
ਸ਼੍ਰੋਮਣੀ ਕਮੇਟੀ ਦੀਆਂ ਅਸੀਂ ਵੋਟਾਂ ਬਣਾ ਰਹੇ ਹਾਂ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ, ਵੋਟਾਂ ਬਣਾਉਂਗੇ ਤਾਂ ਕੋਈ ਸੁਧਾਰ ਆ ਜਾਊਗਾ, ਨਹੀਂ ਬੈਠੋ ਆਪਣੇ ਘਰ। ਅਸੀਂ ਤਾਂ ਲਿਆ ਨਹੀਂ ਸਕਦੇ, ਵੀ ਵੋਟਰ ਨੇ ਲਿਆਉਣਾ।
ਕੰਦੋਲਾ ਸਾਹਿਬ, ਜਿਹੜੇ ਪੰਜਾਬ ਦੀ ਜਵਾਨੀ ਜਿਹੜੀ ਹੈ ਨਸ਼ਿਆਂ ਦੇ ਵਿੱਚ, ਗੈਂਗਸਟਰਵਾਦ ਦੇ ਵਿੱਚ ਜਿਹੜੀ ਹੈ ਉਹ ਉਧਰ ਨੂੰ ਜਿਹੜੀ ਜਾ ਰਹੀ ਹੈ, ਉਹਨਾਂ ਨੌਜਵਾਨਾਂ ਨੂੰ ਜਿਹੜੇ ਭਟਕ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਗੁਰੂ ਨਾਨਕ ਪਾਤਸ਼ਾਹ ਕੀ ਕਹਿ ਗਏ? ਕੰਮ ਧਰਮ। ਜਿਹੜਾ ਕੰਮ ਛੱਡ ਕੇ ਚਿੱਟੇ ਕੱਪੜੇ ਪਾ ਕੇ ਖਰੜ ਆ ਖੜਿਆ, ਉਹਨੂੰ ਫਿਰ ਸ਼ਾਮ ਨੂੰ ਨਸ਼ਾ ਤਾਂ ਕਿਤੇ ਪੀਣਾ ਹੀ ਪੈਣਾ, ਚਾਹੇ ਮੈਂ ਆ, ਕਿਤੇ ਤਾਂ ਬੈਠਣਾ ਹੀ ਪੈਣਾ, ਕਿਤੋਂ ਲੱਭਣਾ ਪੈਣਾ। ਜੇ ਮੈਂ ਆਪਣੇ ਕੰਮ ਪਰ ਹੋਊਂਗਾ, ਫਿਰ ਮੇਰੇ ਖਿਆਲ ਵੀ ਨਹੀਂ ਆਉਣਾ ਨਸ਼ਾ। ਇਹ ਨਸ਼ਾ ਸਾਨੂੰ ਗਲ 'ਚ ਪਾਇਆ ਜਾ ਰਿਹਾ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਆਹੀ ਅਪੀਲ ਵੀ ਗੁਰੂ ਨਾਨਕ ਦੀਆਂ ਲੀਹਾਂ ਪਰ ਚੱਲੋ, ਕੰਮ, ਧਰਮ ਤੇ ਕਰਮ, ਤਿੰਨੇ ਚੀਜ਼ਾਂ ਨੂੰ ਪਹਿਰਾ ਦੇਈ ਜਾਓ ਤੁਸੀਂ, ਜ਼ਿੰਦਗੀ 'ਚੋਂ ਆਪੇ ਲੰਘ ਜਾਣਾ। ਬਾਕੀ ਉੱਥੇ ਇਹੀ ਗੱਲਾਂ ਕਹਿਣੀਆਂ ਤੁਹਾਡੇ।
ਐਨੂਅਲ ਫੰਕਸ਼ਨ ਅਸੀਂ ਮਨਾ ਰਹੇ ਹਾਂ ਅਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਵੀ ਅੱਜ ਹੈ ਤੇ ਅੱਜ ਬੜੀ ਹੀ ਧੂਮਧਾਮ ਦੇ ਨਾਲ ਵਿਦਿਆਰਥੀ ਆਪਣੇ ਜੌਹਰ ਅਤੇ ਪੂਰੇ ਸਾਲ ਦੇ ਵਿੱਚ ਉਹਨਾਂ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਤੇ ਉਸ ਬਾਰੇ ਉਹ ਆਪਣਾ ਸਟੇਜ ਤੇ ਆ ਕੇ ਆਪਣੇ ਬਾਰੇ ਪੂਰਾ ਸੰਖੇਪ ਵਿੱਚ ਦੱਸ ਰਹੇ ਹਨ ਅਤੇ ਆਪਣੀਆਂ ਪਰਫਾਰਮੈਂਸ ਉਹ ਦੇ ਰਹੇ ਨੇ। ਔਰ ਇਸ ਵਰ੍ਹੇ ਸਾਡੇ ਸਕੂਲ ਦੀ ਜਿਹੜੀ ਲੜਕੀਆਂ ਦੀ ਹਾਕੀ ਦੀ ਟੀਮ ਹੈ, ਉਹ ਜ਼ਿਲ੍ਹਾ ਪੱਧਰੀ ਫਸਟ ਰਹੀ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦੇ ਵਿੱਚ। ਅਤੇ ਕਰਾਟੇ ਦੇ ਵਿੱਚ ਬੱਚਾ ਬ੍ਰੌਂਜ਼ ਮੈਡਲ ਲੈ ਕੇ ਆਇਆ ਮਿਡਲ ਵਿੰਗ ਦਾ, ਤੇ ਹਾਈ ਵਿੰਗ ਦਾ ਸਿਲਵਰ ਮੈਡਲ ਲੈ ਕੇ ਆਇਆ ਤੇ ਬੱਚੇ ਪ੍ਰਾਪਤੀਆਂ ਵੱਲ ਜਾ ਰਹੇ ਹਨ। ਤੇ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਆਸ ਕਰਦਾ ਹਾਂ, ਬੇਨਤੀ ਵੀ ਕਰਦਾ ਹਾਂ ਕਿ ਆਪਣੇ ਵਿਦਿਆਰਥੀਆਂ ਨੂੰ ਸਾਡੇ ਸਕੂਲ ਵਿੱਚ, ਆਪਣੇ ਬੱਚਿਆਂ ਨੂੰ ਸਾਡੇ ਸਕੂਲ ਵਿੱਚ ਦਾਖਲ ਕਰਾਓ ਤਾਂ ਜੋ ਅਸੀਂ ਉਹਨਾਂ ਦੇ ਭਵਿੱਖ ਨੂੰ ਵਧੀਆ ਬਣਾ ਸਕੀਏ।
ਤੇ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਬੱਚਿਆਂ ਨੂੰ ਮੈਂ ਇਹ ਅਪੀਲ ਕਰਨਾ ਚਾਹਾਂਗਾ ਕਿ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇਣ, ਖੇਡਾਂ ਵੱਲ ਵੀ ਧਿਆਨ ਦੇਣ ਅਤੇ ਸਮਾਜ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਤੋਂ ਦੂਰ ਰਹਿਣ ਅਤੇ ਵਧੀਆ ਇਨਸਾਨ ਬਣਨ ਅਤੇ ਦੇਸ਼ ਭਗਤ ਬਣਨ ਅਤੇ ਹਿੰਦੁਸਤਾਨ ਦਾ, ਇੰਡੀਆ ਦਾ ਨਾਂ ਜਿਹੜਾ ਉਹ ਪੂਰੇ ਵਿਸ਼ਵ ਦੇ ਵਿੱਚ ਰੌਸ਼ਨ ਕਰਨ।